ਭਾਰਤ ਪਾਕਿਸਤਾਨ ਚਰਚਾ ਦੇ ਵਿੱਚ ਹੈ। ਦੇਸ਼ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ ਭਾਰਤ ਪਾਕਿਸਤਾਨ ਦੀ, ਕਿਉਂਕਿ ਯੁੱਧ ਵਰਗੇ ਹਾਲਾਤ ਬਣੇ ਹੋਏ ਨੇ। ਡੋਨਾਲਡ ਟਰੰਪ ਦਾ ਸ਼ਾਮ ਵੇਲੇ ਇੱਕ ਮੈਸੇਜ ਆਉਂਦਾ ਹੈ ਉਹਨਾਂ ਦੇ ਸੋਸ਼ਲ ਮੀਡੀਆ ਤੋਂ ਕਿ ਮੈਂ ਦੇਰ ਰਾਤ ਲੰਮਾ ਸਮਾਂ ਗੱਲਬਾਤ ਕੀਤੀ ਹੈ ਦੋਵਾਂ ਮੁਲਕਾਂ ਦੇ ਲੀਡਰਾਂ ਦੇ ਨਾਲ, ਦੋਵੇਂ ਰਜ਼ਾਮੰਦੀ ਲਈ ਰਾਜ਼ੀ ਹੋ ਗਏ ਨੇ ਕਿ ਅਸੀਂ ਹੁਣ ਯੁੱਧ ਨਹੀਂ ਕਰਾਂਗੇ। ਇੱਕ ਉਹ ਵੀਡੀਓ ਫੋਟੋ ਵੀ ਬੜੀ ਨਾ ਟਰੰਪ ਸਾਹਿਬ ਦੀ ਪਾਈ ਹੋਈ ਹੈ ਕਿਸੇ ਨੇ, ਟਰੰਪ ਦੇ ਪੱਗ ਬੰਨੀ ਹੋਈ ਹੈ ਤੇ ਪੱਗ ਬੰਨ੍ਹ ਕੇ ਮਗਰਲੇ ਪਾਸੇ ਮੋਦੀ ਸਾਹਿਬ ਤੇ ਉਧਰਲੇ ਪ੍ਰਧਾਨ ਮੰਤਰੀ ਸਾਹਿਬ ਬੈਠ ਖੜੇ ਦਿਖਾਈ ਦਿੱਤੇ ਨੇ। ਉਹ ਕਹਿੰਦੇ ਸਰਪੰਚ ਨੇ ਫੈਸਲਾ ਕਰਵਾ ਹੀ ਦਿੱਤਾ। ਸਰਪੰਚ ਉਹਨੂੰ ਕਹਿੰਦਾ ਡੋਨਾਲਡ ਸਿੰਘ ਟਰੰਪ ਐਂ ਜੇ ਕਰਕੇ ਸਰਪੰਚ ਲਿਖਿਆ ਹੋਇਆ, ਪਿੰਡ ਅਮਰੀਕਾ ਕਲਾਂ ਵੀ ਲਿਖਿਆ ਹੋਇਆ ਨਾਲ। ਪਾਕਿਸਤਾਨ ਨੇ ਆਪਣੀ ਉਹੀ ਹਰਕਤ ਕਰ ਦਿੱਤੀ, ਜੰਗਬੰਦੀ ਦੀ ਉਲੰਘਣਾ ਪਾਕਿਸਤਾਨ ਨੇ ਕੀਤੀ ਹੈ ਤੇ ਹੁਣ ਭਾਰਤ ਨੇ ਵੀ ਕਿਹਾ ਕਿ ਅਸੀਂ ਵੀ ਮੂੰਹ ਤੋੜ ਜਵਾਬ ਦਿਆਂਗੇ ਪਾਕਿਸਤਾਨ ਨੂੰ। ਪਾਕਿਸਤਾਨ ਪਤਾ ਨਹੀਂ ਕਿਉਂ ਨਹੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਰਿਹਾ। ਇੱਕ ਸਮਝੌਤਾ ਹੋਣ ਦੇ ਬਾਵਜੂਦ ਵੀ ਉਹ ਅਜੇ ਵੀ ਅਜਿਹੀਆਂ ਹਰਕਤਾਂ ਕਰ ਰਿਹਾ।
ਲੋਕਾਂ ਦੇ ਚਿਹਰਿਆਂ ਤੇ ਇੱਕ ਵਿਸ਼ੇਸ਼ ਕਿਸਮ ਦੀ ਖੁਸ਼ੀ ਨਜ਼ਰ ਆਈ। ਕਈਆਂ ਨੇ ਤਾਂ ਇੱਕ ਦੂਜੇ ਨੂੰ ਦਾਅਵਤ ਦਿੱਤੀ ਵੀ ਤੂੰ ਭਾਈ ਮੇਰੇ ਵੱਲ ਆ ਜੀਂ ਅੱਜ, ਕਿਉਂਕਿ ਦੁਕਾਨਾਂ ਜਿਹੜੀਆਂ ਅੱਠ ਵਜੇ ਬੰਦ ਹੋ ਜਾਂਦੀਆਂ ਸੀ, ਦੋ ਕੁ ਦਿਨ ਅੱਠ ਵਜੇ ਬੰਦ ਹੋਈਆਂ ਨੇ, ਉਹਦੇ ਨਾਲੋਂ ਥੋੜ੍ਹੀ ਜਿਹੀ ਵੇਹਲ ਨਜ਼ਰ ਆਈ। ਕਿ ਟਰੰਪ ਸਾਹਿਬ ਨੇ ਜਾਂ ਉਹਨਾਂ ਦੇ ਕਿਸੇ ਨੁਮਾਇੰਦੇ ਨੇ ਪਾਕਿਸਤਾਨ ਦੇ ਫੌਜ ਮੁਖੀ ਨਾਲ ਵੀ ਗੱਲ ਕੀਤੀ। ਉਹਦੇ ਤੋਂ ਹੀ ਸਾਰੇ ਪਾਸੇ ਨੂੰ ਭੰਬੀਰੀ ਘੁੰਮੀ ਆ। ਵਾਹਵਾ ਚਿਰ ਤੋਂ ਚੱਲਦਾ ਸੀ ਕਿ ਇਹ ਅਮਰੀਕਾ ਵੱਲ ਵੇਖ ਰਹੇ ਨੇ। ਹਾਲਾਂਕਿ ਅੱਜ ਕੱਲ੍ਹ ਪਾਕਿਸਤਾਨ ਦੇ ਚੀਨ ਦੇ ਨਾਲ ਵੀ ਸੰਬੰਧ ਕਾਫੀ ਸੁਖਾਵੇਂ ਦੱਸੇ ਜਾਂਦੇ ਨੇ। ਜੰਗ ਦੇ ਵਿੱਚੋਂ ਜਦੋਂ ਮਰਜ਼ੀ ਲੈ ਲਓ, ਸਿਰਫ ਤੇ ਸਿਰਫ ਤਬਾਹੀ, ਬਰਬਾਦੀ, ਇਹੀ ਕੁਝ ਮਿਲਣਾ ਹੈ। ਜੋ ਤੁਸੀਂ ਹੁਣ ਤੱਕ ਬਣਾ ਲਿਆ, ਜੇ ਚਾਰ ਦਿਨ ਹੋਰ ਚੱਲਦੀ ਰਹਿੰਦੀ, ਇਹ ਸਾਰਾ ਕੁਝ ਗਵਾਇਆ ਜਾਣਾ ਸੀ।
ਭਾਰਤ ਪਾਕਿਸਤਾਨ ਚਰਚਾ ਦੇ ਵਿੱਚ ਹੈ, ਦੇਸ਼ ਦੁਨੀਆ ਦੇ ਵਿੱਚ ਚਰਚਾ ਹੋ ਰਹੀ ਹੈ ਭਾਰਤ ਪਾਕਿਸਤਾਨ ਦੀ, ਕਿਉਂਕਿ ਯੁੱਧ ਵਰਗੇ ਹਾਲਾਤ ਬਣੇ ਹੋਏ ਨੇ। ਕੱਲ ਡੋਨਾਲਡ ਟਰੰਪ ਦਾ ਸ਼ਾਮ ਵੇਲੇ ਇੱਕ ਮੈਸੇਜ ਆਉਂਦਾ ਹੈ ਉਹਨਾਂ ਦੇ ਸੋਸ਼ਲ ਮੀਡੀਆ ਤੋਂ ਕਿ ਮੈਂ ਦੇਰ ਰਾਤ ਲੰਮਾ ਸਮਾਂ ਗੱਲਬਾਤ ਕੀਤੀ ਹੈ ਦੋਵਾਂ ਮੁਲਕਾਂ ਦੇ ਲੀਡਰਾਂ ਦੇ ਨਾਲ, ਦੋਵੇਂ ਰਜ਼ਾਮੰਦੀ ਲਈ ਰਾਜ਼ੀ ਹੋ ਗਏ ਨੇ ਕਿ ਅਸੀਂ ਹੁਣ ਯੁੱਧ ਨਹੀਂ ਕਰਾਂਗੇ, ਜੰਗਬੰਦੀ ਹੋ ਜਾਏਗੀ, ਗੋਲੀਬਾਰੀ ਨਹੀਂ ਕੀਤੀ ਜਾਵੇਗੀ। ਲੋਕਾਂ ਨੇ ਸੁੱਖ ਦਾ ਸਾਹ ਲਿਆ, ਇੱਕ ਰਾਹਤ ਭਰੀ ਖਬਰ ਸੀ। ਫਟਾਫਟ ਸਭ ਨੇ ਦੇਖ ਕੇ ਇੱਕ ਦੂਜੇ ਨੂੰ ਫੋਨ ਕਰਤੇ, ਘੱਟੋ ਘੱਟ ਇੱਕ ਮੁਬਾਰਕਬਾਦ ਵਾਲੀ ਗੱਲ ਹੋ ਗਈ ਵੀ ਭਾਈ ਯੁੱਧ ਵਾਲੇ ਬੱਦਲ ਟਲ ਗਏ ਨੇ।
ਸਭ ਨੂੰ ਹੋ ਗਿਆ। ਇੱਕ ਉਹ ਵੀਡੀਓ ਫੋਟੋ ਵੀ ਬੜੀ ਨਾ ਟਰੰਪ ਸਾਹਿਬ ਦੀ ਪਾਈ ਹੋਈ ਹੈ ਕਿਸੇ ਨੇ, ਟਰੰਪ ਦੇ ਪੱਗ ਬੰਨੀ ਹੋਈ ਹੈ ਤੇ ਪੱਗ ਬੰਨ ਕੇ ਮਗਰਲੇ ਪਾਸੇ ਮੋਦੀ ਸਾਹਿਬ ਤੇ ਉਧਰਲੇ ਪ੍ਰਧਾਨ ਮੰਤਰੀ ਸਾਹਿਬ ਬੈਠ ਖੜੇ ਦਿਖਾਈ ਦਿੱਤੇ ਨੇ। ਉਹ ਕਹਿੰਦੇ ਸਰਪੰਚ ਨੇ ਫੈਸਲਾ ਕਰਵਾ ਹੀ ਦਿੱਤਾ। ਸਰਪੰਚ ਉਹਨੂੰ ਕਹਿੰਦਾ ਡੋਨਾਲਡ ਸਿੰਘ ਟਰੰਪ ਐਂ ਜੇ ਕਰਕੇ ਸਰਪੰਚ ਲਿਖਿਆ ਹੋਇਆ, ਪਿੰਡ ਅਮਰੀਕਾ ਕਲਾਂ ਵੀ ਲਿਖਿਆ ਹੋਇਆ ਨਾਲ। ਸੋ ਇਹ ਲੋਕ ਮਜ਼ਾਕੀਆ ਵੀ ਲੈ ਰਹੇ ਸੀ, ਪਰ ਕਹਿੰਦੇ ਟਰੰਪ ਨੇ ਹੀ ਸਾਰਾ ਕੁਝ ਠੀਕ ਕਰਵਾਇਆ। ਪਰ ਸ਼ਾਮ ਨੂੰ ਹੀ ਫੇਰ ਕਈ ਥਾਵਾਂ ਦੇ ਉੱਤੇ ਸਾਇਰਨ ਵੱਜਣੇ ਸ਼ੁਰੂ ਹੋ ਗਏ। ਜੰਮੂ ਕਸ਼ਮੀਰ ਤੋਂ ਸ਼ੁਰੂਆਤ ਹੁੰਦੀ ਹੈ, ਬਾਅਦ ਦੇ ਵਿੱਚ ਹੌਲੀ-ਹੌਲੀ ਕਰਦਿਆਂ ਪੰਜਾਬ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਫੇਰ ਬਲੈਕ ਆਊਟ ਕਰ ਦਿੱਤਾ ਗਿਆ। ਲੋਕਾਂ ਨੂੰ ਕਿਹਾ ਕਿ ਤੁਸੀਂ ਘਰਾਂ ਦੇ ਵਿੱਚ ਰਹੋ। ਡਰੋਨ ਦੀਆਂ ਹਰਕਤਾਂ ਦੇਖੀਆਂ ਗਈਆਂ ਜੰਮੂ ਕਸ਼ਮੀਰ ਦੇ ਵਿੱਚ, ਕਈ ਲਗਾਤਾਰ ਧਮਾਕੇ ਹੋ ਗਏ। ਤਾਂ ਫਿਰ ਪਾਕਿਸਤਾਨ ਨੇ ਆਪਣੀ ਉਹੀ ਹਰਕਤ ਕਰ ਦਿੱਤੀ, ਜੰਗਬੰਦੀ ਦੀ ਉਲੰਘਣਾ ਪਾਕਿਸਤਾਨ ਨੇ ਕੀਤੀ ਹੈ। ਤੇ ਹੁਣ ਭਾਰਤ ਨੇ ਵੀ ਕਿਹਾ ਕਿ ਅਸੀਂ ਵੀ ਮੂੰਹ ਤੋੜ ਜਵਾਬ ਦਿਆਂਗੇ ਪਾਕਿਸਤਾਨ ਨੂੰ। ਪਾਕਿਸਤਾਨ ਪਤਾ ਨਹੀਂ ਕਿਉਂ ਨਹੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਰਿਹਾ, ਕਿਉਂ ਇੱਕ ਸਮਝੌਤਾ ਹੋਣ ਦੇ ਬਾਵਜੂਦ ਵੀ ਉਹ ਅਜੇ ਵੀ ਅਜਿਹੀਆਂ ਹਰਕਤਾਂ ਕਰ ਰਿਹਾ ਜੀ।
ਦੇਖੋ, ਜਦੋਂ ਕੱਲ ਸ਼ਾਮ ਦੇ ਟਾਈਮ ਇਹ ਸੁਨੇਹਾ ਆਇਆ, ਮੈਂ ਪ੍ਰੈਕਟੀਕਲ ਤੌਰ ਦੇ ਉੱਤੇ ਬਾਜ਼ਾਰ ਦੇ ਵਿੱਚ ਹੀ ਸਾਂ। ਲੋਕਾਂ ਦੇ ਚਿਹਰਿਆਂ ਤੇ ਇੱਕ ਵਿਸ਼ੇਸ਼ ਕਿਸਮ ਦੀ ਖੁਸ਼ੀ ਨਜ਼ਰ ਆਈ। ਕਈਆਂ ਨੇ ਤਾਂ ਇੱਕ ਦੂਜੇ ਨੂੰ ਦਾਅਵਤ ਦਿੱਤੀ ਵੀ ਤੂੰ ਭਾਈ ਮੇਰੇ ਵੱਲ ਆ ਜੀਂ ਅੱਜ, ਕਿਉਂਕਿ ਦੁਕਾਨਾਂ ਜਿਹੜੀਆਂ ਅੱਠ ਵਜੇ ਬੰਦ ਹੋ ਜਾਂਦੀਆਂ ਸੀ, ਦੋ ਕੁ ਦਿਨ ਅੱਠ ਵਜੇ ਬੰਦ ਹੋਈਆਂ ਨੇ, ਉਹਦੇ ਨਾਲੋਂ ਥੋੜ੍ਹੀ ਜਿਹੀ ਵੇਲ ਨਜ਼ਰ ਆਈ। ਬੰਦਿਆਂ ਨੂੰ ਲੱਗਿਆ ਕਿ ਧਰਮਿੰਦਰ, ਤੂੰ ਦੇਖ ਸਕਦੇ ਹੋ ਕਿ ਲੋਕਾਂ ਦੇ ਚਿਹਰਿਆਂ ਤੇ ਕਿਸ ਤਰ੍ਹਾਂ ਦਾ ਨੂਰ ਸੀ। ਜੰਗ ਕੋਈ ਨਹੀਂ ਚਾਹੁੰਦਾ, ਤਬਾਹੀ ਕੋਈ ਨਹੀਂ ਚਾਹੁੰਦਾ। ਜੰਗ ਦੇ ਵਿੱਚ ਕੋਈ ਤੁਹਾਨੂੰ ਬਹਾਦਰੀ ਦੇ ਬੁੱਕੇ ਨਹੀਂ ਮਿਲਨੇ, ਤਬਾਹੀ ਮਿਲਣੀ ਹੈ ਚਾਰੇ ਪਾਸਿਓਂ ਘੋਰ ਤਬਾਹੀ। ਕਈ ਵਾਰ ਬੰਦਾ ਆਪਣੇ ਕਿਸੇ ਰੂਟੀਨ ਦੇ ਕੰਮ 'ਚ ਜਾ ਰਿਹਾ ਹੁੰਦਾ, ਉਹਦੇ ਸਿਰ ਤੇ ਆ ਕੇ ਕੋਈ ਡਰੋਨ ਵੱਜੇ, ਕੋਈ ਮਿਜ਼ਾਈਲ ਵੱਜੇ, ਤੇ ਘਰਦਿਆਂ ਦੇ ਕੋਲ ਤਾਂ ਫਿਰ ਸਿਰਫ ਰੋਣਾ ਰਹਿ ਜਾਊਗਾ। ਅਸੀਂ ਦੋਵੇਂ ਮੁਲਕ ਜੰਗ ਨਹੀਂ ਬਰਦਾਸ਼ਤ ਕਰ ਸਕਦੇ। ਤਾਂ ਜਿਹੜੀ ਡੋਨਾਲਡ ਟਰੰਪ ਸਾਹਿਬ ਦੀ ਉਹ ਪੱਗ ਵਾਲੀ ਫੋਟੋ ਹੈ, ਉਹ ਬਹੁਤ ਚਰਚਾ ਦਾ ਵਿਸ਼ਾ ਬਣੀ, ਬਹੁਤ ਚਰਚਾ ਦਾ। ਡੋਨਾਲਡ ਸਿੰਘ ਟਰੰਪ ਬਹੁਤ ਚਰਚਾ ਦਾ ਵਿਸ਼ਾ ਬਣੀ। ਪਰ ਕੁਝ ਸਮੇਂ ਬਾਅਦ ਜਦੋਂ ਦੁਬਾਰਾ ਬਲੈਕਆਊਟ ਹੋ ਗਿਆ, ਫਿਰ ਫਿਕਰਾਂ ਦੇ ਵਿੱਚ ਆ ਗਏ।
ਮੈਂ ਪਾਕਿਸਤਾਨ ਦੇ ਹੁਕਮਰਾਨਾਂ ਨੂੰ ਬੇਨਤੀ ਕਰਦਾ ਕਿ ਅਕਸ ਤਾਂ ਤੁਹਾਡਾ ਪਹਿਲਾਂ ਹੀ ਬਹੁਤ ਜ਼ਿਆਦਾ ਗੈਰ ਭਰੋਸੇਯੋਗਤਾ ਵਾਲਾ ਹੈ, ਭਰੋਸਾ ਤੁਹਾਡੇ ਤੇ ਕੀਤਾ ਨਹੀਂ ਜਾ ਸਕਦਾ। ਔਰ ਇਹ ਵੀ ਪਤਾ ਹੈ ਕਿ ਉੱਥੇ ਕੋਈ ਸਰਕਾਰ ਜਿਹੜੀ ਚੱਲਦੀ ਹੈ ਫੌਜ ਤੋਂ ਬਿਨਾਂ ਨਹੀਂ ਚੱਲ ਸਕਦੀ। ਮੇਰੀ ਜਾਣਕਾਰੀ ਇਹ ਵੀ ਹੈ ਕਿ ਟਰੰਪ ਸਾਹਿਬ ਨੇ ਜਾਂ ਉਹਨਾਂ ਦੇ ਕਿਸੇ ਨੁਮਾਇੰਦੇ ਨੇ ਪਾਕਿਸਤਾਨ ਦੇ ਫੌਜ ਮੁਖੀ ਨਾਲ ਵੀ ਗੱਲ ਕੀਤੀ। ਔਰ ਜਿਹੜੀ ਸਭ ਤੋਂ ਵੱਡੀ ਗੱਲ, ਇਹਨਾਂ ਨੂੰ ਉਸ ਕਰਜ਼ੇ ਦੇ ਰੂਪ ਵਿੱਚ ਸਹਾਇਤਾ ਦਿੱਤੀ ਗਈ, ਅਸਲ ਦੇ ਵਿੱਚ ਉਹਦੇ ਤੋਂ ਹੀ ਸਾਰੇ ਪਾਸੇ ਨੂੰ ਭੰਬੀਰੀ ਘੁੰਮੀ ਆ। ਵਾਹਵਾ ਚਿਰ ਤੋਂ ਚੱਲਦਾ ਸੀ ਕਿ ਇਹ ਅਮਰੀਕਾ ਵੱਲ ਵੇਖ ਰਹੇ ਨੇ। ਹਾਲਾਂਕਿ ਅੱਜ ਕੱਲ੍ਹ ਪਾਕਿਸਤਾਨ ਦੇ ਚੀਨ ਦੇ ਨਾਲ ਵੀ ਸੰਬੰਧ ਕਾਫੀ ਸੁਖਾਵੇਂ ਦੱਸੇ ਜਾਂਦੇ ਨੇ। ਇਸ ਖਿੱਤੇ ਦੇ ਵਿੱਚ ਜੇਕਰ ਤੁਸੀਂ ਦੇਖੋ ਤੇ ਭਾਰਤ ਨਾਲ ਕਿਹਦੀ ਬਣਦੀ ਹੈ? ਪਰ ਇਹਦੇ ਬਾਵਜੂਦ ਭਾਵੇਂ ਡੋਨਾਲਡ ਟਰੰਪ ਸਾਹਿਬ ਦੀ ਆਪਾਂ ਇਹ ਮੰਨੀਏ, ਉਹਨਾਂ ਨੇ ਕਾਫੀ ਜ਼ਿੰਮੇਵਾਰੀ ਵਾਲਾ ਕੰਮ ਨਿਭਾਇਆ। ਦੋ ਖਿੱਤਿਆਂ ਦੇ ਵਿੱਚ ਸ਼ਾਂਤੀ ਕਰਾਉਣੀ ਬਹੁਤ ਵੱਡੀ ਗੱਲ ਹੈ ਤੇ ਪਾਕਿਸਤਾਨ ਨੂੰ ਜਿਹੜੀ ਚੀਜ਼ ਦੀ ਲੋੜ ਸੀ ਉਹਨਾਂ ਦੀ ਉਹ ਮੰਗ ਪੂਰੀ ਹੁੰਦੀ ਦਿਖੀ। ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ, ਵਿਦੇਸ਼ ਮੰਤਰੀ ਡਾਕਟਰ ਐਸ ਜੈ ਸ਼ੰਕਰ, ਇਹਨਾਂ ਸਾਰਿਆਂ ਦੇ ਨਾਲ ਬਾਰੋ ਬਾਰੀ ਗੱਲ ਕੀਤੀ ਤੇ ਡੋਨਾਲਡ ਸਾਹਿਬ ਦਾ ਜਿਹੜਾ ਉਹ ਮੈਸੇਜ ਆਇਆ ਹੋਇਆ, ਸੰਦੇਸ਼ ਆਇਆ ਹੋਇਆ, ਉਹਦੇ ਵਿੱਚ ਇਹ ਵੀ ਗੱਲ ਕੀਤੀ ਗਈ ਕਿ ਭਾਈ ਮੈਂ ਤਾਂ ਰਾਤ ਤੱਕ ਸੁੱਤਾ ਵੀ ਨਹੀਂ, ਮੇਰੀ ਟੀਮ ਇਸ ਮਾਮਲੇ 'ਚ ਲੱਗੀ ਰਹੀ। ਸੋ ਚੁਫੇਰਿਓਂ ਡੋਨਾਲਡ ਸਾਹਿਬ ਦੇ ਇਸ ਉਦਮ ਦੀ ਸ਼ਲਾਘਾ ਵੀ ਹੋ ਰਹੀ ਹੈ। ਇਹਦੇ ਪਿੱਛੇ ਬਹੁਤ ਸਾਰੀਆਂ ਉਹ ਚੀਜ਼ਾਂ ਛੁਪੀਆਂ ਵੀ ਹੁੰਦੀਆਂ ਨੇ ਜਿਹੜੀਆਂ ਨੰਗੀਆਂ ਅੱਖਾਂ ਨਾਲ ਦੇਖੀਆਂ ਨਹੀਂ ਜਾ ਸਕਦੀਆਂ। ਉਹਦੇ ਪਿੱਛੇ ਬਹੁਤ ਕੁਝ ਛੁਪਿਆ ਹੁੰਦਾ ਜਿਹੜਾ ਭਵਿੱਖ ਦੇ ਵਿੱਚ ਜਾ ਕੇ ਨਜ਼ਰ ਆਵੇਗਾ। ਸੋ ਮੈਂ ਫੇਰ ਇੱਕ ਵਾਰੀ ਬੇਨਤੀ ਕਰਾਂ, ਪਹਿਲਾਂ ਵੀ ਇਹ ਪਾਕਿਸਤਾਨ ਦੀਆਂ ਜਿਹੜੀਆਂ ਫੌਜਾਂ ਨੇ ਉਹ ਟਿੱਚ ਸਮਝਦੀਆਂ ਨੇ ਰਾਜਨੀਤਿਕ ਲੋਕਾਂ ਨੂੰ। ਤਾਂ ਇਸ ਵੇਲੇ ਜਿਹਦਾ ਬੰਦੇ ਦਾ ਸਭ ਤੋਂ ਵੱਡਾ ਪ੍ਰਭਾਵ ਹੈ ਉਹ ਹੈ ਇਮਰਾਨ ਖਾਨ। ਇਮਰਾਨ ਖਾਨ ਜੇਲ੍ਹ 'ਚ ਹੈ ਤੇ ਜਿਹੜੇ ਨਵਾਜ਼ ਸ਼ਰੀਫ ਸੀ ਉਹ ਇੱਕ ਬਰਾਬਰ ਦੇ ਰਾਜਨੀਤਿਕ ਲੋਕ ਸਨ, ਪਰ ਸ਼ਾਹ ਨਵਾਜ਼ ਸ਼ਰੀਫ ਕੋਲ ਉਸ ਤਰ੍ਹਾਂ ਦਾ ਤਜਰਬਾ ਨਹੀਂ ਰਾਜਨੀਤੀ ਦੇ ਵਿੱਚ ਜਿੰਨਾ ਉਹਨਾਂ ਦੇ ਕੋਲ ਸੀ।
ਜਿਹੜੀ ਉਲੰਘਣਾ ਹੋਈ ਆ, ਹੁਣ ਕੱਲ ਦੋਹਾਂ ਮੁਲਕਾਂ ਦੇ ਸੀਨੀਅਰ ਅਧਿਕਾਰੀਗਣ ਜਾਂ ਰਾਜਨੀਤਿਕ ਕੋਈ ਨਾ ਕੋਈ ਇਸ ਸ਼ਾਂਤੀ ਵਾਲੇ ਮੁੱਦੇ ਦੇ ਉੱਤੇ ਇਕੱਤਰ ਹੋ ਕੇ ਬੈਠਣ ਜਾ ਰਹੇ ਨੇ। ਦੋਹਾਂ ਮੁਲਕਾਂ ਦਾ ਜਿਹੜਾ ਆਵਾਮ ਹੈ, ਉਹ ਇਹੀ ਚਾਹੁੰਦਾ ਹੈ ਕਿ ਮਸਲਾ ਗੱਲਬਾਤ ਰਾਹੀਂ ਕਿਤੇ ਸਿਰੇ ਲੱਗੇ। ਜੰਗ ਕਿਸੇ ਮਸਲੇ ਦਾ ਕੋਈ ਹੱਲ ਨਹੀਂ ਹੈ। ਜੰਗ ਦੇ ਵਿੱਚੋਂ ਜਦੋਂ ਮਰਜ਼ੀ ਲੈ ਲਓ, ਸਿਰਫ ਤੇ ਸਿਰਫ ਤਬਾਹੀ, ਬਰਬਾਦੀ, ਇਹੀ ਕੁਝ ਮਿਲਣਾ ਹੈ। ਔਰ ਮੰਨ ਕੇ ਚੱਲੋ ਇਹਦੇ ਵਿੱਚੋਂ ਕੁਝ ਵਿਕਸਿਤ ਹੋਣ ਵਾਲਾ ਨਹੀਂ।
ਹੂੰ
ਜੋ ਤੁਸੀਂ ਹੁਣ ਤੱਕ ਬਣਾ ਲਿਆ, ਜੇ ਚਾਰ ਦਿਨ ਹੋਰ ਚੱਲਦੀ ਰਹਿੰਦੀ, ਇਹ ਸਾਰਾ ਕੁਝ ਗਵਾਇਆ ਜਾਣਾ ਸੀ। ਅਸੀਂ ਜਿੰਨਾ ਕੁ ਮਾਹੌਲ ਬਣਿਆ, ਜੇ ਉਹਦੇ ਵਿੱਚ ਕੋਈ ਕਮੀ ਕਮਜ਼ੋਰੀ ਲੱਗਦੀ ਹੈ, ਹੁਣ ਜਦੋਂ ਕੱਲ ਨੂੰ ਮੀਟਿੰਗ ਹੋਵੇਗੀ, ਇਹਦੇ ਵਿੱਚ ਧਰਮਿੰਦਰ ਜੀ ਜਿਹੜੇ ਭਾਰਤ ਦੇ ਵੱਲੋਂ ਨੁਮਾਇੰਦੇ ਬੈਠਣਗੇ, ਉਹ ਫਿਰ ਇਹਨਾਂ ਨੂੰ ਦੱਸਣਗੇ ਵੀ ਕਿ ਭਾਈ ਤੁਸੀਂ ਆ ਉਲੰਘਣਾ ਕੀਤੀ ਹੈ।
ਹੂੰ
ਜੇ ਮਨ ਸਾਫ਼ ਹੋਣ ਤਾਂ ਸਾਰਾ ਕੁਝ ਬਹੁਤ ਵਧੀਆ ਤਰੀਕੇ ਨਾਲ ਸਿਰੇ ਚੜ ਜਾਂਦਾ। ਜੇ ਮਨਾਂ 'ਚ ਮੈਲ ਹੋਵੇ, ਮਨ ਸਾਫ਼ ਨਾ ਹੋਣ, ਫਿਰ ਜਿੱਦਾਂ ਦੇ ਮਰਜ਼ੀ ਬਣ ਕੇ ਬਹਿ ਜਾਓ, ਭਰੋਸਾ ਜਨਤਾ ਦਾ ਟੁੱਟ ਜਾਂਦਾ, ਉੱਠ ਜਾਂਦਾ ਹੈ ਉਹਦੇ ਤੋਂ ਬਚਣ ਦੀ ਜ਼ਰੂਰਤ ਹੈ।
ਜੀ।
ਅਸੀਂ ਆਸ ਰੱਖਦੇ ਹਾਂ ਕਿ ਦੋਹੇ ਮੁਲਕ ਸੰਜਮ ਤੋਂ ਕੰਮ ਲੈਣਗੇ, ਆਮ ਲੋਕਾਂ ਦੀਆਂ ਅਰਦਾਸਾਂ ਨੂੰ ਸਮਝਣਗੇ। ਸੋ ਇਹਦੇ ਵਿੱਚ ਮੈਨੂੰ ਲੱਗਦਾ ਜਦੋਂ ਤੱਕ ਕਿ ਜਦੋਂ ਕੱਲ ਬੈਠੇ ਜਿਹੜੀਆਂ ਕੋਈ ਕਮੀਆਂ ਕਮਜ਼ੋਰੀਆਂ ਰਹਿ ਗਈਆਂ, ਅਸੀਂ ਇਸ ਗੱਲ ਦੀ ਨਿੰਦਾ ਨਹੀਂ ਕਰਦੇ ਕਿ ਕਿਉਂ ਹੋਇਆ, ਪਰ ਦੋਹਾਂ ਮੁਲਕਾਂ ਨੂੰ ਸਮਝਣਾ ਪਵੇਗਾ। ਔਰ ਜਿਹੜੀਆਂ ਜੰਗਬੰਦੀ ਤੋਂ ਬਾਅਦ ਵੀ ਕੁਝ ਉਲੰਘਣਾਵਾਂ ਹੋਈਆਂ ਨੇ, ਉਹ ਦੋਨਾਂ ਨੂੰ ਸਮਝਣਾ ਪਵੇਗਾ। ਨਹੀਂ ਤਾਂ ਫਿਰ ਇਸ ਤਰ੍ਹਾਂ ਦੀ ਜੰਗਬੰਦੀ ਦਾ ਕੋਈ ਫਾਇਦਾ ਨਹੀਂ ਜੇ ਭਰੋਸਾ ਹੀ ਨਾ ਕਿਸੇ ਤੇ ਰਿਹਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।